ਗਿਆ ਹੁਣ RAM RAI ਉਸ ਗੱਤ ਦੇ ਵਿੱਚ ਪੈ ਗਿਆ ਉਸ ਚੱਕਰ ਦੇ ਵਿੱਚ ਪੈ ਗਿਆ ਜਦੋਂ ਅਨੇਕਾ ਪ੍ਰਕਾਰ ਦੇ ਪਟਵਾਨ ਆਏ ਅਨੇਕਾ ਪ੍ਰਕਾਰ ਦੀਆਂ ਸੁਗਾਤਾਂ ਆਈਆਂ ਤਾਂ ਉਹਨੇ ਸੋਚਿਆ ਕਿ ਮੁਗਲ ਬਾਦ ਸਾਤੇ ਬੜਾ ਵਧੀਆ ਚੰਗਾ ਬੰਦਾ ਹੁਣ ਉਹਨੇ ਇਹ ਮਾਇਆ ਤੇ ਉੱਪਰ ਦੀ ਪਾਈ ਸੀ ਸੁਗਾਤਾਂ ਦਿਖਾ ਕੇ ਵੀ ਮਾਇਆ ਦੇ ਅਧੀਨ ਸਭ ਦੁਨੀਆਂ ਦਾ ਸਾਹਿਬ ਜਦਾ ਆਵੇਗਾ ਮਾਇਆ ਦੇ ਜਤੋ ਉਦੀਨ ਹੋ ਗਿਆ ਲਿਵ ਸੁਣ ਕੇ ਲੱਗੀ ਤਰਸਨਾ ਮਾਇਆ ਅਮਰ ਬਰਤਾਇਆ ਜਦੋਂ ਲਿਵ ਟੁੱਟਦੀ ਆ ਸੱਚ ਦੇ ਨਾਮੋਂ ਕਾਲਪੁਰਖ ਵੈਕ੍ਰੂ ਤੇ ਨਾਲੋਂ ਫਿਰ ਮਾਇਆ ਆਪਣਾ ਭਣ ਬਰਬਾਦ ਨਹੀਂ ਫਿਰ ਰਾਮ ਰਾਏ ਨੇ ਸੋਚਿਆ ਮੁਗਲ ਬਾਦਸ਼ਾਹ ਤੇ ਬਹੁਤ ਵਧੀਆ ਗੁਰੂ ਸਾਹਿਬ ਤੇ ਕਹਿੰਦੇ ਸੀ ਉਹ ਉਤਕਾਰੀ ਹੈ ਉਹ ਵਧੀਆ ਨਹੀਂ ਹੈ ਬੰਦਾ ਉਹਦੀਆਂ ਗੱਲਾਂ ਚ ਨਹੀਂ ਆਉਣਾ ਪਰ ਹੋਇਆ ਕਿ ਸਗੋਂਤਾਂ ਦੇ ਵਿੱਚ ਆਇਆ ਹੋਇਆ ਗ੍ਰਾਮਾਤਾਂ ਦਾ ਕੋਣ ਲੱਗ ਪਿਆ 70 ਗ੍ਰਾਮਾਤਾਂ ਦਿਖਾਈਆਂ ਤਾਂ ਮੁਗਲ ਬਾਦਸ਼ਾਹ ਨੇ ਇੱਕ ਵਾਰੀ ਸਵਾਲ ਕੀਤਾ ਫਿਰ ਕਹਿੰਦੇ ਇਸਲਾਮ ਦੀ ਜਿਹੜੀ ਬੇਬਦੀ ਕੀਤੀ ਗਈ ਹੈ ਗੁਰਬਾਣੀ ਦੇ ਵਿੱਚ ਆਸਾ ਜੀ ਦੇ ਵਾਰ ਦਾ ਜਿਹੜਾ ਸੀ ਉਹਨਾਂ ਨੇ ਸ਼ਬਦ ਸੁਣਾਇਆ ਕਹਿੰਦੇ ਕਿੱਥੇ ਕੀਤੀ ਗਈ ਹੈ ਰਾਮ ਰਾਏ ਜਦੋਂ ਮੁਗਲ ਬਾਦਸ਼ਾਹ ਨੇ ਕਿਹਾ ਮੁਗਲ ਬਾਦਸ਼ਾਹ ਨੂੰ ਰਾਮ ਰਾਏ ਨੇ ਮੋੜ ਕੇ ਪੁੱਛਿਆ ਵੀ ਕਿੱਥੇ ਕੀਤੀ ਗਈ ਆ ਕਹਿੰਦੇ ਮਿੱਟੀ ਮੁਸਲਮਾਨ ਕੀ ਪੇੜਾ ਪਈ কুমਿਆਰ ਹੁਣ ਬਾਦਸ਼ਾਹ ਦੀ ਜਿਹੜੀਆਂ ਸੁਗਾਤਾਂ ਦੇ ਲਾਲਤ ਦੇ ਵਿੱਚ ਆਇਆ ਹੋਇਆ ਰਾਮ ਰਾਏ ਪਤਾ ਕੀ ਕਹਿੰਦਾ ਗੁਰੂ ਨਾਨਕ ਸਾਹਿਬ ਬਜ਼ੁਰਗ ਹੋਗੇ ਸੀ ਕਿਤੇ ਭੁੱਲ ਗਏ ਹੋਣਗੇ ਭੁੱਲ ਕੇ ਉਹਨਾਂ ਤੋਂ ਪਿਆ ਗਿਆ ਜਦਕਿ ਗੁਰਬਾਣੀ ਦੀਆਂ ਪੰਕਤੀਆਂ ਨੇ ਤਾਂ ਇਹ ਕਹਿਣਾ ਸੀ ਮਿੱਟੀ ਬੇਈਮਾਨ ਕੀ ਪੇੜਾ ਪਈ কুমਿਆਰ ਤੇ ਹੁਣ ਕੀ ਹੋਇਆ ਵੀ ਮਿੱਟੀ ਬੇਈਮਾਨ ਕੀ ਕਹਿਣਾ ਸੀ ਹੁਣ ਗੁਰਸਿੱਖ ਜੀ ਜਿਹੜੇ ਨਾਲ ਉਹਨਾਂ ਨੇ ਉਸੇ ਸਮੇਂ ਮਾਰੇ ਚਲੇ ਤੇ ਆ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਸੱਚੇ ਪਾਤਸ਼ਾਹ ਨੂੰ ਉਹੇ ਨਤ ਪਾਸ ਤੱਕ ਸੱਚੇ ਪਾਤਸ਼ਾਹ RAM RAJ ਨੇ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਜਿਹੜੇ ਮਰਜ਼ਾਦਾ ਨੂੰ ਢਾਲਾਈਆ ਗੁਰਬਾਣੀ ਦੇ ਪਾਵਨ ਬੋਲਾਂ ਨੂੰ ਵਰਤਦਾ ਗਲਤ ਤਰੀਕੇ ਦੇ ਨਾਲ ਵਰਤਨ ਦੀ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਆ ਸੱਚੇ ਪਾਤਸ਼ਾਹ ਬੇਅਦਬੀ ਕੀਤੀ ਆ ਆਪਣੇ ਗੁਰਨਾਨਕ ਨੂੰ ਨਿਮੰਤ ਕਰਨ ਦੀ ਕੋਸ਼ਿਸ਼ ਕੀਤੀ ਆ ਉਸੇ ਸਮੇਂ ਆਪਣੇ ਬਾਪ ਦੇ ਵਿੱਚ ਤਖਤੀ ਲਾ ਦਿੱਤੀ RAM RAJ ਬਾਰੇ ਲਿਖ ਦਿੱਤਾ ਸੰਗਤਾਂ ਆਉ ਸੰਗਤਾਂ ਲਈ ਦਰਬਾਰ ਖੁੱਲ੍ਹਾ ਪਰ RAM RAJ ਲਈ ਲਿਖ ਕੇ ਲਾ ਦਿੱਤਾ ਤੇਰੇ ਲਈ ਗੁਰੂ ਦਰਬਾਰ ਦੇ ਵਿੱਚ ਕੋਈ ਜਗ੍ਹਾ ਨਹੀਂ ਤੂੰ ਗੁਰੂ ਤੋਂ ਬੇਵਕੂਫ ਹੋ ਚੁਕਿਆ ਤੂੰ ਗੁਰੂ ਤੋਂ ਬੇਮੁਖ ਹੋਇਆ ਹੋਇਆ ਗੁਰੂ ਤੋਂ ਜਿਹੜਾ ਬੇਮੁਖ ਹੈ ਉਹਨੂੰ ਗੁਰੂ ਘਰ ਦੇ ਵਿੱਚ ਕੋਈ ਥਾਂ ਨਹੀਂ ਮੈਂ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਸਭਾਏ ਮਾਨਾ ਗੁਰੂ ਨਾਨਕ ਸਾਹਿਬ ਦਾ ਗੁਰ ਸਿੱਖਾਂ ਸੱਤਵੇਂ ਪਾਤਸ਼ਾਹ ਨੇ ਲਿਖ ਕੇ ਲਾਇਆ ਜਿਹੜਾ ਉਹਦੀ ਨਿਰਾਦਰੀ ਕਰੇਗਾ ਉਹ ਮੇਰਾ ਵਿਰੋਧੀ ਹੋਵੇਗਾ ਮੈਂ ਉਸ ਨੂੰ ਆਪਣੇ ਦਰਬਾਰ ਦੇ ਵਿੱਚ ਗੁਰਸਿੱਖ ਨਹੀਂ ਮੰਨਦਾ ਉਹ ਸਿੱਖੀ ਤੋਂ ਮਨ ਭਰੋਏ ਬੰਦੇ ਦਾ ਕੰਮ ਹੈ RAM ਰਾਏ ਨੇ ਜਾ ਕੇ ਕਿੱਥੇ ਫਿਰ ਟਕਮਾਡ ਰਚਿਆ ਉਹ ਜਿਹੜੀਆਂ ਪਹਾੜੀਆਂ ਨੇ ਹੁ ਆ ਚੜ੍ਹਦੀਆਂ ਜਿੱਥੇ ਤੁਸੀਂ ਡੇਰਾ ਸਾਹਿਬ ਕਹਿੰਦੇ ਡੇਰਾ ਸਾਹਿਬ ਕਹਿੰਦੇ ਜਿਸ ਜਗ੍ਹਾ ਤੋਂ ਬਾਅਦ ਤੱਕ ਗੁਰੂ ਗੋਬਿੰਦ ਸਿੰਘ ਜੀ ਨੇ ਪਾਵਨ ਮੁਬਾਰਕ ਚਰਨ ਵੀ ਪਾਇਆ ਨਾ ਸੰਤ ਉਹ ਤੇ ਵੱਡੇ ਨੇ ਫੁਕੇ ਨਹੀਂ ਪਰ RAM ਰਾਏ ਨੇ ਬੜਾ ਭਗ ਨੇ ਇਹਨਾਂ ਨੇ ਗੁਰੂ ਦੇ ਦਰ ਤੋਂ ਭੱਜੇ ਇਹਨਾਂ ਨੇ ਫਿਰ ਕਿਤੇ ਨਾ ਕਿਤੇ ਇਹਨਾਂ ਦਾ ਹਵਾਲਾ ਲੈ ਕੇ ਜਿਹੜੇ ਸ਼ਿੱਕੀ ਨੂੰ ਖਤਮ ਕਰਨਾ ਚਾਹੁੰਦੇ ਸਾਨੂੰ ਉਹਨਾਂ